ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ। ਅੱਜ ਦੀ ਵੀਡੀਓ ਲਈ ਦੋਸਤੋ ਪਹੁੰਚੇ ਆ ਐਨਕੇ ਡੇਅਰੀ ਫਾਰਮ। ਇਸ ਫਾਰਮ 'ਚ ਆਪਾਂ ਪਰਸੋਂ ਦੋ ਜਰਸੀ ਵਹਿੜਾਂ ਦੀ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਕੀਤੀ ਸੀ, ਉਹ ਦੋਨੇ ਜਰਸੀ ਵਹਿੜਾਂ ਸੇਲ ਹੋ ਚੁੱਕੀਆਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਪੰਜਾਬ ਵਾਲੀ ਜਰਸੀ ਵਹਿੜ ਲੈ ਕੇ ਆਏ ਹਾਂ ਸੂਈ ਸਵਾਈ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਮੈਂ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚਲਾ ਦੂੰ। ਦੋਸਤੋ, ਵਹਿੜ ਦੂਜਾ ਸੂਆ ਸੂਈ ਆ, ਮੂੰਹੋਂ ਵੀਰ ਕਹਿੰਦਾ ਚਾਰ ਦੰਦ ਆ ਤੇ 5 ਦਿਨ ਵੀਰ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ 16 ਲੀਟਰ ਵੀਰ ਕਹਿੰਦਾ ਬੋਲਾ ਖੁੱਲਾ ਥੱਲੇ ਤਿਆਰ ਆ। ਆਹ ਵੱਛੀ ਆ ਵਹਿੜ ਦੇ ਮਗਰ ਟਾਈਸਨ ਬੁੱਲ ਦੀ, ਸੋਹਣੀ ਵੱਛੀ ਆ, ਪੰਜਾਬ ਵਾਲੀ ਜਰਸੀ। ਆਪਾਂ ਤੁਹਾਨੂੰ ਗਾਂ ਵੀ ਨਾਲ ਦੇ ਨਾਲ ਤੋਰ ਕੇ ਦਿਖਾਵਾਂਗੇ। ਆ ਦੇਖ ਸਕਦੇ ਆ ਦੋਸਤੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਆ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ, ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵਹਿੜ ਨੇ। ਤੇ ਵੀਰ ਕਹਿੰਦਾ ਪਹਿਲੇ ਸੂਏ ਵਹਿੜ ਨੇ 20 ਲੀਟਰ ਦੁੱਧ ਖੁੱਲਾ ਦਿੱਤਾ, ਐਤਕੀ ਵੀਰ ਕਹਿੰਦਾ 25 ਪਲੱਸ ਦੁੱਧ ਆਰਾਮ ਨਾਲ ਕਰੂਗੀ। ਆ ਦੇਖ ਸਕਦੇ ਆ ਦੋਸਤੋ, ਹਵਾਨੇ ਦੀ ਕੁਆਲਿਟੀ ਦੇਖ ਸਕਦੇ ਆ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਫੋਨ ਉੱਪਰ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵਹਿੜ ਸੀਗੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।